ਦਸਮ ਪਾਤਸ਼ਾਹ ਜਾਂ ਸਵਈਆਂ 'ਚ ਕਹਿੰਦੇ ਨੇ, ਦੇਖ ਫਿਰਿਓ ਘਰ ਜੋਗ ਜਤੀ ਕੇ, ਸਾਰੇ ਹੀ ਦੇਸ ਕੋ ਦੇਖ ਰਹਿਓ ਮਤ।
ਹਾਂ।
ਸਾਰੇ ਹੀ ਦੇਸ ਕੋ ਦੇਖ ਰਹਿਓ ਮਤ, ਮਤ ਵੀ ਤਾਂ ਲਫ਼ਜ਼ ਇਸਤਰੀ ਲਿੰਗ ਹੀ ਹੈ।
ਠੀਕ ਹੈ ਜੀ।
ਸਾਰੀਆਂ ਮੱਤਾਂ ਦੇਖੀਆਂ ਨੇ।
ਠੀਕ ਹੈ।
ਕਹਿੰਦੇ ਮਤ ਕੋਊ ਨਾ ਦੇਖੀਅਤ ਪ੍ਰਾਣਪਤੀ ਕੇ, ਪ੍ਰਾਣਪਤੀ ਵਾਲੀ ਮੱਤ ਕਿਸੇ ਕੋਲ ਵੀ ਹੈ ਨਹੀਂ।
ਠੀਕ ਹੈ ਜੀ।
ਜਿਹੜਾ ਪ੍ਰਾਣਾਂ ਦਾ ਪਤੀ ਹੈ, ਜਿਹੜਾ ਪ੍ਰਾਣਾਂ ਦਾ ਮਾਲਕ ਹੈ, ਉਹ ਮੱਤ ਕਿਸੇ ਕੋਲ ਵੀ ਨਹੀਂ। ਜੇ ਕਹਿਣ ਦਾ ਭਾਵ ਹੈ ਗੁਰਮਤਿ ਕਿਸੇ ਕੋਲ ਵੀ ਹੈ ਨਹੀਂ।
ਓਕੇ।
ਫਿਰ ਜੇ ਮੱਤ ਹੈ ਨਹੀਂ ਤਾਂ ਭੀੜਾਂ ਤਾਂ ਜੋੜੀ ਬੈਠੇ ਨੇ।
ਠੀਕ ਹੈ।
ਧਰਮ ਦੇ ਅੱਡੇ ਤਾਂ ਬਣਾਈ ਬੈਠੇ ਨੇ। ਧਰਮ ਦੇ ਬੋਰਡ ਤਾਂ ਲਾਈ ਬੈਠੀਆਂ ਨੇ ਮੱਤਾਂ ਉਹ। ਉਹਨਾਂ ਦੇ ਘਰ ਕੀ ਹੋ ਰਿਹਾ ਹੈ, ਉਹਨਾਂ ਦੇ ਆਂਗਣ ਵਿਹੜੇ ਵਿੱਚ ਕੀ ਚੱਲਦਾ ਹੈ,
ਠੀਕ।
ਉਹ ਦੱਸਿਆ, ਦਿਖਾਇਆ ਨਕਸ਼ਾ ਸਾਰਾ।
ਠੀਕ ਹੈ ਜੀ। ਠੀਕ।
ਉਹ ਸਾਰਾ ਨਕਸ਼ਾ ਦਿਖਾਇਆ ਹੈ ਵੀ ਖਾਲਸੇ ਨੇ ਅਵੇਅਰ ਵੀ ਰਹਿਣਾ ਉਹਨਾਂ ਤੋਂ।
ਠੀਕ, ਠੀਕ, ਠੀਕ। ਜਿਵੇਂ ਹਾਂ ਹਾਂ।
ਕੋਈ ਜਿੰਨਾ ਝੂਠ ਹੈ, ਚੋਰ ਚੋਰ ਮਸੇਰੇ ਭਾਈ ਹੁੰਦੇ ਨੇ। ਇਹ ਸੱਚ ਦੇ ਖਿਲਾਫ ਇਕੱਠੇ ਇਕੱਠੇ ਹੋ ਜਾਂਦੇ ਨੇ ਯਾਰ। ਕਿੱਥੇ ਕੀ ਇਹਨਾਂ ਕੋਲ ਹਥਿਆਰ ਹੁੰਦੇ ਨੇ, ਕਿਹੜੇ ਕਿਹੜੇ ਹਥਿਆਰ ਇਹਨਾਂ ਕੋਲ ਹੁੰਦੇ ਨੇ ਔਰ ਕਿਵੇਂ ਯੂਜ਼ ਕਰਦੇ ਨੇ ਉਹਨਾਂ ਹਥਿਆਰਾਂ ਨੂੰ। ਉਹਨਾਂ ਹਥਿਆਰਾਂ ਦੀ ਢਾਲ ਦਿੱਤੀ ਹੈ ਉਹ ਗਿਆਨ ਦੇ ਕੇ ਚਿਰੀਆ ਚਰਿੱਤਰ ਚ ਖਾਲਸੇ ਨੂੰ।